ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕਰਨਲ ਬਾਠ ਦਾ ਮਾਮਲਾ ਜਿਹੜਾ ਕਿ ਪਿਛਲੇ ਇੱਕ ਮਹੀਨੇ ਦੇ ਚਰਚਾਵਾਂ ਦੇ ਵਿੱਚ ਹੈਗਾ ਵੈ, ਜਿਹਦੇ ਵਿੱਚ ਹੁਣ ਕੋਈ ਨਵੀਂ ਪੇਸ਼ਰਫਤ ਹੁੰਦੀ ਨਜ਼ਰ ਨਹੀਂ ਸੀ ਆ ਰਹੀ ਹੈਗੀ, ਲੇਕਿਨ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਮੁਕੰਮਲ ਜਾਣਕਾਰੀ ਹਾਸਲ ਹੋ ਸਕੇ। ਵੀਡੀਓ ਦੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਇੰਸਪੈਕਟਰ ਰੌਣੀ ਸਿੰਘ ਦੀਆਂ ਅਪੀਲਾਂ ਦਲੀਲਾਂ ਹੋਈਆਂ ਖਾਰਜ, ਹੁਣ ਹੋਵੇਗੀ ਗ੍ਰਿਫਤਾਰੀ। SSP ਨਾਨਕ ਸਿੰਘ ਵੀ ਨਹੀਂ ਬਚਾ ਸਕਿਆ ਰੌਣੀ ਸਿੰਘ ਨੂੰ। ਜਿਸ ਤਰ੍ਹਾਂ ਪੰਜਾਬ ਸਰਕਾਰ ਇੰਸਪੈਕਟਰਾਂ ਦੀ ਪਿੱਠ ਤੇ ਖੜੀ ਸੀ, ਤੁਹਾਨੂੰ ਪਤਾ ਕਿ ਬੜਾ ਲੰਮੇ ਟਾਈਮ ਤੋਂ ਜਿਹੜਾ ਕਿ ਕਰੀਬ ਮਹੀਨੇ ਦੇ ਐਕਸੇ ਹੋਣ ਵਾਲਾਗਾ ਕਰਨਲ ਮਾਮਲੇ ਦੇ ਵਿੱਚ ਹੁਣ ਇੰਸਪੈਕਟਰ ਰੌਣੀ ਸਿੰਘ ਦੀ ਗ੍ਰਿਫਤਾਰੀ ਲਗਭਗ ਤੈਅ ਆ। ਅੱਜ ਅਦਾਲਤ ਵੱਲੋਂ ਜਿਹੜੀ ਰੌਣੀ ਸਿੰਘ ਨੇ ਜਿਹੜਾ ਇੱਕ ਪਟੀਸ਼ਨ ਪਾਈ ਸੀ ਕਿ ਮੈਨੂੰ ਜ਼ਮਾਨਤ ਦਿੱਤੀ ਜਾਵੇ, ਉਹ ਖਾਰਜ ਹੋ ਚੁੱਕੀ ਆ ਤੇ ਹੁਣ ਰੌਣੀ ਸਿੰਘ ਦੀ ਜਿਹੜੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਹੁਣ ਪੂਰਾ ਵਿਸਤਾਰ ਨਾਲ ਤੁਹਾਨੂੰ ਸੁਣਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਲ ਮਾਮਲਾ ਬੜਾ ਭਖਿਆ ਤੇ ਕੁਝ ਟਾਈਮ ਜਿਹੜਾ ਕਿ ਹਫ਼ਤੇ ਦੋ ਹਫ਼ਤਿਆਂ ਦੇ ਵਿੱਚ ਗਏ ਪਿਆ, ਹਫ਼ਤੇ ਦੇ ਵਿੱਚ ਠੰਡਾ ਰਿਹਾ, ਪਰ ਦੁਬਾਰੇ ਭਖਦਾ ਨਜ਼ਰ ਆ ਰਿਹਾਗਾ। ਹੁਣ ਤੁਹਾਨੂੰ ਦੱਸ ਦਈਏ ਕਿ ਇੰਸਪੈਕਟਰ ਰੌਣੀ ਸਿੰਘ, ਜਿਹੜੇ ਕਿ ਚਾਰ ਇੰਸਪੈਕਟਰ ਤੇ ਅੱਠ ਹੋਰ ਮੁਲਾਜ਼ਮ ਨੇ, ਜਿਹੜਾ ਕਿ ਹਾਈ ਕੋਰਟ ਵੱਲੋਂ ਜਿਹੜੀ ਕਿ ਚੰਡੀਗੜ੍ਹ ਪੁਲਿਸ ਦੀ ਸਿੱਟ ਬਣਾਈ ਗਈ, ਜਿਨ੍ਹਾਂ ਦੇ ਵਿੱਚੋਂ ਚਾਰ ਇੰਸਪੈਕਟਰ ਲਗਾਏ ਗਏ ਨੇ। ਅੱਜ ਰੌਣੀ ਸਿੰਘ ਨੇ ਜਿਹੜਾ ਇੰਸਪੈਕਟਰ ਆ, ਉਹਨਾਂ ਨੇ ਅਦਾਲਤ ਦੇ ਵਿੱਚ ਅਰਜ਼ੀ ਦਾਖਲ ਕੀਤੀ ਕਿ ਮੈਨੂੰ ਜਿਹੜੀ ਜ਼ਮਾਨਤ ਦਿੱਤੀ ਜਾਵੇ, ਪਰ ਅਦਾਲਤ ਵੱਲੋਂ ਜਿਹੜੀ ਉਹਨਾਂ ਦੀ ਜ਼ਮਾਨਤ ਆ ਉਹ ਖਾਰਜ ਕਰ ਦਿੱਤੀ ਆ। ਹੁਣ ਇਸ ਵੇਲੇ ਦੀ ਵੱਡੀ ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਹੁਣ ਚਾਰੇ ਉਹਨੇ ਇੰਸਪੈਕਟਰਾਂ ਦੀ ਖੈਰ ਨਹੀਂ। ਦੂਜੇ ਪਾਸੇ ਸਿੱਟ ਬਣੀ ਹੋਈ ਆ, ਹਾਈ ਕੋਰਟ ਨੇ ਸਿੱਟ ਬਣਾਈ ਆ, ਉਹਦੇ ਵਿੱਚ ਕਿਹੜੇ ਕਿਹੜੇ ਟੰਗੇ ਜਾਂਦੇ ਆ, ਕਿਹੜੇ ਕਿਹੜੇ ਬਖਸ਼ੇ ਜਾਂਦੇ ਆ, ਇਹ ਦੱਸੂਗਾ ਆਉਣ ਵਾਲਾ ਸਮਾਂ। ਪਰ ਹੁਣ ਤੁਹਾਨੂੰ ਸਭ ਨੂੰ ਦੱਸ ਦਈਏ ਕਿ SSP ਨਾਨਕ ਸਿੰਘ ਤੋਂ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਜ਼ੋਰ ਲਾਇਆ ਹੋਇਆ ਸੀ, ਅੱਜ ਜਿਹੜਾ ਰੌਣੀ ਸਿੰਘ ਆ ਹੁਣ ਉਹਨੂੰ ਪੰਜਾਬ ਪੁਲਿਸ ਜਿਹੜੀ ਉਹਨੂੰ ਗ੍ਰਿਫਤਾਰ ਕਰੇਗੀ, ਉਹਨੂੰ ਸਲਾਖਾਂ ਦੇ ਪਿੱਛੇ ਕਰੇਗੀ, ਕਿਉਂਕਿ ਉਹਨੇ ਕਰਨਲ ਦਾ ਜਿਹੜਾ ਇੱਕ ਕਰਨਲ ਸੀ ਕਰਨਲ ਬਾਠ ਤੇ ਉਹਦਾ ਅੰਗਦ ਬਾਠ ਪੁੱਤਰ, ਉਹਨਾਂ ਦੀ ਕੁੱਟਮਾਰ ਕੀਤੀ ਸੀ ਜਿਹੜੀ ਤੇਰਾਂ ਮਾਰਚ ਨੂੰ, ਅਤੇ ਨਾਲ ਹੀ ਜਿਹੜਾ ਇੱਕ ਐਨਕਾਊਂਟਰ ਕੀਤਾ ਸੀ, ਉਹ ਵੀ ਲੋਕਾਂ ਵੱਲੋਂ ਇਹ ਦੱਸਿਆ ਜਾ ਰਿਹਾ ਸੀ ਕਿ ਜਸਪ੍ਰੀਤ ਸਿੰਘ ਦਾ ਸਿੱਖ ਜਥੇਬੰਦੀਆਂ ਨੇ ਵੀ ਵਿਰੋਧ ਕੀਤਾ ਕਿ ਫੇਕ ਐਨਕਾਊਂਟਰ ਆ ਭਾਈ, ਪੁਲਿਸ ਨੇ ਇਹ ਧੱਕਾ ਕੀਤਾ ਉਸ ਬੱਚੇ ਦੇ ਨਾਲ। ਤੇ ਹੁਣ ਜਿਹੜਾ ਕਿ ਰੌਣੀ ਸਿੰਘ ਦੀਆਂ ਮੁਸ਼ਕਲਾਂ ਵੱਧ ਗਈਆਂ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ।
ਕਰਨਲ ਬਾਠ ਦੀ ਪਤਨੀ ਦੀ ਜਸਵਿੰਦਰ ਕੌਰ ਦੀ। ਉਸ ਤੋਂ ਬਾਅਦ ਅੱਗੇ ਗੱਲਬਾਤ ਕਰਦੇ ਹਾਂ ਕਿ ਪੁਲਿਸ ਵਾਲਿਆਂ ਉੱਤੇ ਬੜੇ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ। ਕੌਣ ਸਵਾਲ ਖੜੇ ਕਰ ਰਿਹਾ? ਇੱਕ ਮੁੱਖ ਮੰਤਰੀ ਹੀ ਮੁੱਖ ਮੰਤਰੀ ਨੇ ਪੰਜਾਬ ਦੀ ਪੁਲਿਸ ਨੂੰ ਘੇਰ ਲਿਆ। ਇਹਦੇ ਬਾਅਦ ਵੀ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਤੇ ਪਹਿਲਾਂ ਉਹਨਾਂ ਦੀ ਪਤਨੀ ਦੀ ਸੁ- ਸੁਣੋ ਗੱਲਬਾਤ ਵੀ ਕੀ ਕਹਿੰਦੀ ਆ।
ਕੋਰਟ ਤੇ ਵੀ it is only judiciary ਵਿੱਚ ਜੋ ਜੁਡੀਸ਼ਰੀ ਹੈ, ਉਹੀਓ ਹੀ ਇਨਸਾਨ ਨੂੰ ਜਿਹੜਾ ਹੈ ਸਫਲਤਾ ਮਿਲਦੀ ਹੈ। ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ। ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ, ਜੋ ਉਹਨਾਂ ਨੇ ਸਾਡੇ ਨਾਲ ਕੀਤਾ। ਤੇ ਅਸੀਂ ਕੋਰਟ ਦਾ ਰੁਖ ਇਸੀ ਕਰਕੇ ਮ- ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ। ਉਹ ਵਿਸ਼ਵਾਸ, whether it was High Court, ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ, they have done justice with us. ਅੱਜ ਅ, ਉਹਨਾਂ ਦੀ ਜਿਹੜੀ ਬੇਲ ਦੀ ਸੀ, ਉਹ ਸਟੇ ਨਹੀਂ ਮਿਲੀ ਉਹਨਾਂ ਨੂੰ। ਔਰ ਵਾਟ ਵੀ ਸੇ, ਜੁਡੀਸ਼ਰੀ ਕਹਿੰਦੇ ਨਾ, ਸਤਿਆਮੇਵ ਜਯਤੇ। ਸੋ ਸੱਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਔਰ ਹਮੇਸ਼ਾ ਉੱਥੇ ਹੀ ਸੱਚਾਈ ਨੂੰ ਹੱਕ ਮਿਲ, ਮਤਲਬ ਜਸਟਿਸ ਮਿਲਦਾ ਹੈ। ਐਂਡ ਆਈਮ ਵੈਰੀ ਹੈਪੀ ਕਿ ਜੱਜ ਸਾਹਿਬ ਨੇ ਸੁਣਿਆ ਐਂਡ ਅੱਗੇ ਇਲੈਵਨਥ ਦੀ ਡੇਟ ਪਾਈ ਹੈ। ਬਾਕੀ ਵਾਟਐਵਰ ਹੈ, ਜੁਡੀਸ਼ਰੀ ਤੇ ਹੈਗਾ matter, we have to only trust them. ਸਤਿਆਮੇਵ ਜਯਤੇ ਜਦੋਂ ਕਹਿੰਦੇ ਤੇ ਸੱਤਿਆ ਦੀ ਜੀਤ ਹੋਏਗੀ ਹੋਏਗੀ।
ਹੁਣ ਜਿਹੜੀ ਅਗਲੀ ਤਰੀਕ ਆ, ਉਹ ਗਿਆਰਾਂ ਅਪ੍ਰੈਲ ਤੇ ਪਾ ਦਿੱਤੀ ਆ, ਪਰ ਫਿਲਹਾਲ ਜਿਹੜਾ ਕਿ ਇੰਸਪੈਕਟਰਾਂ ਦੀ ਹੁਣ ਜਿਹੜੀ ਕਿ ਆਪਾਂ ਕਹਿ ਦਈਏ ਕਿ ਧੜਕਣ ਵੱਧ ਚੁੱਕੀ ਆ, ਜਾਣੀ ਕਿ ਉਹਨਾਂ ਦੀ ਗ੍ਰਿਫਤਾਰੀ ਦੇ ਜਿਹੜੇ ਲਗਭਗ ਤੈਅ ਹੋ ਚੁੱਕੀ ਆ। ਹੁਣ ਉਹਨਾਂ ਨੂੰ ਕੋਈ ਰਸਤਾ, ਕੋਈ ਚਾਰਾ ਜਿਹੜਾ ਨਜ਼ਰ ਨਹੀਂ ਆ ਰਿਹਾ। ਦੂਸਰੇ ਪਾਸੇ ਪੰਜਾਬ ਦੇ ਜਿਹੜਾ ਪੰਜਾਬ ਦੇ ਵਿੱਚ ਮਨੋਰੰਜਨ ਜਿਹੜਾ ਕਾਲੀਆ ਗਾ, ਉਹਦੇ ਘਰ ਉੱਤੇ ਕਹਿੰਦੇ ਕਿਸੇ ਨੇ ਗ੍ਰਨੇਡ ਨਾਲ ਹਮਲਾ ਕਰ ਦਿੱਤਾ, ਹੱਥ ਗੋਲੇ ਨਾਲ ਹਮਲਾ ਕਰ ਦਿੱਤਾ। ਇਹਨੂੰ ਲੈ ਕੇ ਵੀ ਜਿਹੜਾ ਕੇਂਦਰ ਸਰਕਾਰ ਤੱਕ ਘੰਟੀਆਂ ਖੜਕ ਚੁੱਕੀਆਂ ਨੇ। ਇਸ ਦੇ ਨਾਲ ਹੀ ਇੱਕ ਜਿਹੜਾ ਕਿ ਉਹਨਾਂ ਦੇ ਘਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜਿਹੜਾ ਪਹੁੰਚੇ ਨੇ, ਉਹਨਾਂ ਨੇ ਕਿਹਾ ਪੰਜਾਬ ਦੀ ਪੁਲਿਸ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ, ਕਾਨੂੰਨ ਵਿਵਸਥਾ ਉੱਤੇ ਸਵਾਲ ਖੜੇ ਕਰ ਦਿੱਤੇ ਨੇ। ਕਹਿੰਦੇ ਪੰਜਾਬ ਦੇ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਪੰਜਾਬ ਦੀ ਕਹਿੰਦੇ ਪੁਲਿਸ ਫੇਲ ਹੋ ਚੁੱਕੀ ਆ। ਥਾਂ ਥਾਂ ਤੇ ਬੰਬ ਧਮਾਕੇ ਆ, ਥਾਂ ਥਾਂ ਤੇ ਜਿਹੜਾ ਲੁੱਟਾਂ ਖੋਹਾਂ, ਡਾਕੇ ਆ, ਥਾਂ ਥਾਂ ਤੇ ਜਿਹੜੇ ਕਿ ਗੈਂਗਸਟਰ ਆ, ਜਾਣੀ ਕਿ ਅੱਜ ਪੰਜਾਬ ਦਾ ਬੁਰਾ ਹਾਲ ਆ। ਕਹਿੰਦੇ ਅੱਜ ਜਿਹੜਾ ਕਰਨਲ ਮਾਮਲੇ ਤੋਂ ਲੈ ਕੇ ਜੋ ਕੁਝ ਅੱਜ ਭੁਚਾਲ ਪੈ ਰਿਹਾ ਪੰਜਾਬ ਦੇ ਵਿੱਚ, ਚਾਰੇ ਪਾਸੋਂ ਜਿਹੜਾ ਹਨੇਰ ਗਰਦੀ ਦਿਸ ਰਹੀ ਆ। ਪਰ ਗੱਲ ਕਰੀਏ ਕਿ ਹੁਣ ਕਰਨਲ ਮਾਮਲੇ ਦੇ ਵਿੱਚ ਸਿੱਟ ਬਣਾਈ ਗਈ ਆ, ਸਿੱਟ ਦੇ ਜਿਹੜਾ ਅਜੇ ਚਾਰ ਚਾਰ ਜਿਹੜੇ ਇੰਸਪੈਕਟਰ ਨੇ ਉਹ ਇਨਕੁਆਇਰੀ ਕਰ ਰਹੇ ਨੇ। ਪੰਜਾਬ ਦੇ ਵਿੱਚ ਆ ਕੇ ਦੱਸਿਆ ਜਾ ਰਿਹਾ ਕਿ ਉਹਨਾਂ ਹਾਈ ਕੋਰਟ ਵੱਲੋਂ ਜਿਹੜੇ ਨਿਰਦੇਸ਼ ਦਿੱਤੇ ਹੋਏ ਸੀ, ਹੁਣ ਦੇਖਦੇ ਹਾਂ ਕਿ ਕਿਹੜੇ ਕਿਹੜੇ ਉਹਦੇ ਵਿੱਚ ਅੜਿੱਕੇ ਆਉਂਦੇ ਆ, ਕੀ ਇਨਕੁਆਇਰੀ ਹੁੰਦੀ ਆ, ਕੀ ਇਨਕੁਆਇਰੀ ਦੇ ਵਿੱਚ ਆਉਂਦਾ ਗਾ, ਕਿਉਂਕਿ ਬੇਸ਼ੱਕ ਲੋਕਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਆ ਕਿ ਦੇਖੋ ਜੀ, ਇਹ ਸੀਬੀਆਈ ਨੂੰ ਕੇਸ ਦੇਣਾ ਸੀ, ਦੇਣਾ ਚਾਹੀਦਾ ਸੀ, ਸੀਬੀਆਈ ਇਹਦੀ ਜਾਂਚ ਕਰਦੀ ਤਾਂ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਸੀ। ਅਸੀਂ ਵੀ ਇਸ ਗੱਲ ਨਾਲ ਸਹਿਮਤ ਆ। ਚਲੋ ਹਾਈ ਕੋਰਟ ਵੱਲੋਂ ਜਿਹੜੀ ਇਹ ਆਪਾਂ ਟਿੱਪਣੀ ਨਹੀਂ ਕਰ ਸਕਦੇ, ਕਿਉਂਕਿ ਹਾਈ ਕੋਰਟ ਦੀ ਨਿਗਰਾਨੀ ਹੇਠ ਜਿਹੜਾ ਜੋ ਕੁਝ ਹੋ ਰਿਹਾ ਹੈਗਾ ਇਹ ਤੇ ਆਪਾਂ ਸ਼ੱਕ ਵੀ ਨਹੀਂ ਕਰ ਸਕਦੇ, ਕਿਉਂਕਿ ਹਾਈ ਕੋਰਟ ਦੀ ਨਿਗਰਾਨੀ ਹੇਠ ਜਿਹੜੀ ਇਹ ਸਿੱਟ ਬਣੀ ਆ ਉਹਦੀ ਦੇਖ ਰੇਖ ਇਹ ਜਿਹੜਾ ਸਭ ਕੁਝ ਹੋਊਗਾ, ਇਹ ਪਾਰ ਨਿਤਾਰਾ ਜ਼ਰੂਰ ਹੋਊ, ਇਹ ਤੋਂ ਕੋਈ ਭੱਜ ਨਹੀਂ ਸਕਦਾ। ਇਹ ਤੋਂ ਕੋਈ ਆਪਾਂ ਕਹਿ ਦਈਏ ਕਿ ਜੇ ਉਹਨਾਂ ਨਾਲ ਕੋਈ ਸਮਝੌਤਾ ਨਹੀਂ ਕਰ ਸਕਦਾ, ਜਾਂ ਆਪਾਂ ਕਹਿ ਦਈਏ ਉਹਨਾਂ ਇੰਸਪੈਕਟਰਾਂ ਦੇ ਨਾਲ ਕੋਈ ਇਹਨਾਂ ਦਾ ਲੈਣ ਦੇਣ ਨਹੀਂ। ਪਰ ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਕਿ ਵੱਡੇ ਵੱਡੇ ਪੁਲਿਸ ਅਫਸਰ ਟੰਗੇ ਜਾਣਗੇ, ਹੁਣ ਨਾਨਕ ਸਿੰਘ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੀ ਵੱਧ ਸਕਦੀਆਂ ਨੇ, ਜਿਹੜੀਆਂ ਕਿ ਕਰਨਲ ਬਾਠ ਦੀ ਪਤਨੀ ਨੇ ਵੱਡੇ ਖੁਲਾਸੇ ਕੀਤੇ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ ਅਗਲੀ ਵੀਡੀਓ ਦੇ ਵਿੱਚ। ਤੇ ਇਸ ਵੀਡੀਓ ਦੇ ਨਾਲ ਤੁਸੀਂ ਕਿੰਨਾ ਕੁ ਇਤਫਾਕ ਰੱਖਦੇ ਹੋ ਕਿ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਆ, ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਮਾਹੌਲ ਖਰਾਬ ਆ, ਪੰਜਾਬ ਪਾਰਟੀ ਦੇ ਐਮਐਲਏ ਵਿਧਾਇਕ ਨੇ ਜਿਹੜੇ ਉਹ ਆਪਣੇ ਹੀ ਧਿਰ ਦੇ ਬੰਦੇ ਜਿਹੜੇ ਉਹਨਾਂ ਦੇ ਇੱਕ ਆਪਾਂ ਕਹਿ ਦਈਏ ਕਿ ਨਜ਼ਦੀਕੀ ਆ, ਜਾਂ ਆਪਾਂ ਕਹਿ ਦਈਏ ਕਿ ਉਹਨਾਂ ਦੇ ਇਹ ਕਹਿ ਲਈਏ ਕਿ ਮੈਂਬਰ ਸਰਪੰਚ ਜਾਂ ਕੋਈ ਹੋਰ ਬੰਦੇ ਆ, ਸਿਰਫ ਉਹਨਾਂ ਦੀ ਸੁਣਦੇ ਆ। ਇੱਥੋਂ ਤੱਕ ਕਿ ਜਿਹੜਾ ਸਰੇਆਮ ਕਿਹਾ ਜਾ ਰਿਹਾ ਉਹਨਾਂ ਦੇ ਵਿਧਾਇਕਾਂ ਦੇ ਜਿਹੜੇ ਪੀਏ ਰੱਖੇ ਹੋਏ ਨੇ, ਜਿਹੜੇ ਅੱਜ ਕੱਲ੍ਹ ਜਾਣੀ ਕਿ ਪਿਛਲੇ ਮਾਫ ਕਰਨਾ ਪਿਛਲੇ ਜਿਹੜੇ ਕਿ ਟਾਈਮ ਦੇ ਵਿੱਚ ਸੀ ਨਸ਼ਾ ਕਰਦੇ ਸੀ, ਡਿੱਗੇ ਪਏ ਹੁੰਦੇ ਸੀ ਲੋਕ, ਘਰਾਂ ਛੱਡ ਕੇ ਜਾਂਦੇ ਸੀ, ਅੱਜ ਪੀਏ ਬਣ ਕੇ ਲੋਕਾਂ ਤੇ ਰੋਹਬ ਮਾਰ ਰਹੇ ਨੇ, ਰੋਹਬ ਝਾੜ ਰਹੇ ਨੇ। ਕਹਿੰਦੇ ਸਾਡੀ ਸਰਕਾਰ ਦੁਆਰੇ ਸੁਣੀ ਜਾਂਦੀ ਆ, ਸਾਡੀ ਕਹਿੰਦੇ ਪੀਏ ਸਾਹਿਬ ਕਹਿੰਦੇ ਆ, ਸਾਡੀ ਕਹਿੰਦੇ ਪੁਲਿਸ ਮੰਨਦੀ ਆ, ਜੇ ਅਸੀਂ ਕਿ ਪੁਲਿਸ ਨੂੰ ਕਹਿ ਦਈਏ ਕਹਿੰਦੇ ਪੁਲਿਸ ਸਾਡੇ ਤੋਂ ਇੰਚ ਬਾਹਰ ਨਹੀਂ। ਇਹ ਜਦੋਂ ਗੱਲ ਕਹੀ, ਮੈਂ ਕਿਹਾ ਕਿ ਮੇਰੇ ਮੈਂ ਤੁਹਾਨੂੰ ਇਹਦੀ ਤੁਸੀਂ ਦਿਓ ਬੈਟ ਦੱਸੋ, ਤਾਂ ਫਿਰ ਉਹ ਭੜਕ ਉੱਠਿਆ ਤੇ ਹੱਥ ਬੰਨ੍ਹਣ ਲੱਗ ਪਿਆ, ਕਹਿੰਦੇ ਮੈਨੂੰ ਮਾਫ ਕਰ ਦੇ। ਇਹ ਹਾਲਾਤ ਨੇ ਇਹਨਾਂ ਦੇ ਲੋਕਾਂ ਦੇ, ਮੂੰਹ ਵਿੱਚੋਂ ਗੱਲਾਂ ਕੱਢਣੀਆਂ, ਪੰਚਾਇਤ ਨੂੰ ਧਮਕਾਉਣਾ, ਡਰਾਉਣਾ ਇਹਨਾਂ ਦਾ ਆਮ ਦਾ ਪੇਸ਼ਾ ਹੋ ਗਿਆ। ਤੇ ਫਿਰ ਲੋਕਾਂ ਨੂੰ ਕਹਿਣਗੇ ਜੀ ਇਹ ਪੱਤਰਕਾਰ ਧਮਕੀਆਂ ਦਿੰਦਾ। ਉਹ ਧਮਕੀਆਂ ਤਾਂ ਤੁਸੀਂ ਹੋ, ਸਰਕਾਰ ਦਰਬਾਰ ਤੁਹਾਡੀ ਆ, ਸਰਕਾਰ ਤੁਹਾਡੀ ਆ, ਤੰਤਰ ਤੁਹਾਡਾ, ਪੁਲਿਸ ਤੁਹਾਡੀ ਆ, ਐਮਐਲਏ ਤੁਹਾਡਾ ਗਾ, ਮੁੱਖ ਮੰਤਰੀ ਤੁਹਾਡਾ, ਤੇ ਪੱਤਰਕਾਰ ਦੀ ਕਾਹਦੀ ਸੁਣਵਾਈ ਆ? ਇਹ ਤਾਂ ਫਿਰ ਜਦੋਂ ਲੋਕ ਉੱਠ ਖੜਦੇ ਆ ਤੇ ਲੋਕਾਂ ਨੂੰ ਪਤਾ ਲੱਗਦਾ ਕਿ ਭਾਈ ਫਲਾਨਾ ਬੰਦਾ ਸੱਚ ਦੀ ਆਵਾਜ਼ ਬੁਲੰਦ ਕਰਦਾਗਾ, ਉਹਦੇ ਨਾਲ ਧੱਕਾ ਹੋ ਰਿਹਾ। ਜਦੋਂ ਲੋਕ ਖੜਦੇ ਆ ਫਿਰ ਤੁਹਾਡੀਆਂ ਭਾਜੜਾਂ ਪੈਂਦੀਆਂ, ਫਿਰ ਤੁਹਾਡੀਆਂ ਬੱਤੀੜਾਂ ਪੈਂਦੀਆਂ ਨੇ। ਇਸ ਕਰਕੇ ਜਿਹੜੇ ਅੱਜ ਐਮਐਲਏ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾਗਾ, ਖਾਸ ਕਰਕੇ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਭਾਈ ਆਪਣੇ ਪੀਆਂ ਨੂੰ ਨੱਥ ਪਾ ਲਓ, ਜਿਹੜੇ ਸਰੇਆਮ ਕਹਿ ਰਹੇ ਨੇ ਕਿ ਸਾਡੇ ਕਹਿਣ ਤੇ ਪੁਲਿਸ ਸਾਰਾ ਕੁਝ ਕਰਦੀ ਆ। ਜੇਕਰ ਕੱਲ੍ਹ ਨੂੰ ਇਹ ਚੀਜ਼ਾਂ ਬਾਹਰ ਆਉਂਦੀਆਂ ਨੇ ਤੇ ਫਿਰ ਭਾਈ ਤੁਸੀਂ ਵੀ ਜਿਹੜਾ ਇਸ ਸਵਾਲਾਂ ਦੇ ਘੇਰੇ ਦੇ ਵਿੱਚ ਹੋਵੋਗੇ। ਤਾਂ ਫਿਰ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਕਹਿੰਦਾ ਸੀ ਕਿ ਸਾਡੇ ਪੀਏ ਕੋਈ ਐਮਐਲਏ ਪੁਲਿਸ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਕਰਦਾ, ਤੇ ਹੁਣ ਤਾਂ ਤੁਹਾਡੇ ਭਾਈ ਐਮਐਲਏ ਦੇ ਪੀਏ ਸਿੱਧੇ ਕਹਿ ਰਹੇ ਆ ਕਿ ਸਾਡੀ ਪੁਲਿਸ ਮੰਨਦੀ ਹੈ, ਜਿਵੇਂ ਅਸੀਂ ਪੁਲਿਸ ਨੂੰ ਕਹਾਂਗੇ ਪੁਲਿਸ ਉਵੇਂ ਕਰਨਾ ਪੈਂਦਾ, ਸਾਡਾ ਦਬਾਅ ਹੈਗਾ ਪੁਲਿਸ ਦੇ ਵਿੱਚ, ਖੁਦ ਇਹ ਮੰਨ ਰਹੇ ਨੇ।
ਤੇ ਹੁਣ ਇਹਨਾਂ ਸਾਰੀਆਂ ਜਾਣਕਾਰੀਆਂ ਤੁਸੀਂ ਕਿਵੇਂ ਵੇਖਦੇ ਹੋ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਲੋਕਾਂ ਦੇ ਨਾਲ ਅੱਜ ਧੱਕਾ ਨਹੀਂ ਹੋ ਰਿਹਾ, ਲੋਕਾਂ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ? ਕਿ ਇਹਦਾ ਮਤਲਬ ਇਹ ਆ ਕਿ ਕ- ਕੱਲੀਆਂ ਵੋਟਾਂ ਤੁਹਾਨੂੰ ਉਹਨਾਂ ਦੋ ਜਾਂ ਚਾਰ ਸਰਪੰਚਾਂ ਨੇ ਪਾਈਆਂ ਨੇ, ਉਹਨਾਂ ਦੋ ਜਾਂ ਚਾਰ ਲੋਕਾਂ ਨੇ ਵੋਟਾਂ ਪਾਈਆਂ ਨੇ, ਹੋਰ ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਈ? ਇਸ ਕਰਕੇ ਦੋ ਹਜ਼ਾਰ ਸਤਾਈ ਆਉਣ ਵਾਲਾ, ਨੇੜੇ ਰਹਿ ਗਿਆ ਵਕਤ, ਕੋਈ ਗੱਲ ਨਹੀਂ। ਕਹਿੰਦੇ ਹੁੰਦੇ ਆ, ਕਦੇ ਦਾਦੇ ਦੇ ਕਦੇ ਪੋਤੇ ਦੀਆਂ ਦਾ ਚੱਲਦਾ ਰਹਿੰਦਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬਦਲਦੀਆਂ ਜਾਂਦੀਆਂ ਰਹਿੰਦੀਆਂ ਨੇ। ਸਮਾਂ ਬੜਾ ਬਲਵਾਨ ਆ, ਸਮਾਂ ਕਿਸੇ ਦੀ ਲਿਹਾਜ਼ ਨਹੀਂ ਕਰਦਾ, ਸਮਾਂ ਆਉਂਦਾ ਤੇ ਜਾਂਦਾ ਰਹਿੰਦਾ ਗਾ। ਫਿਰ ਉਹੀ ਅੱਜ ਜਿਹੜੇ ਪੀਏ ਬਣੇ ਫਿਰਦੇ ਆ, ਕੱਲ ਨੂੰ ਉਹੀ ਮਿੰਨਤਾਂ ਕਰਨਗੇ ਫਿਰ, ਤੇ ਉਹਨਾਂ ਦਾ ਹਾਲ ਫਿਰ ਇੱਕ ਕਹਾਵਤ ਆ, ਕਹਿੰਦੇ ਧੋਬੀਆਂ ਦਾ ਡੈਸ਼ ਡੈਸ਼ ਪਾ ਕੇ ਨਾ ਘਰ ਦਾ ਨਾ ਘਾਟ ਦਾ। ਅੱਗੇ ਤੁਸੀਂ ਜਿਹੜੀ ਡੌਗ ਦੀ ਗੱਲ ਕੀਤੀ ਆ, ਉਹਨਾਂ ਉਹ ਘਰ ਦਾ ਨਾ ਘਾਟ ਦਾ ਰਹਿੰਦਾ ਗਾ। ਇਸ ਕਰਕੇ ਜਿਹੜਾ ਇਹ ਆਪਣਾ ਹੰਕਾਰ ਆ, ਇਹਨੂੰ ਆਪਣਾ ਬਚਾ ਕੇ ਰੱਖ ਲਓ, ਐਵੇਂ ਨਾ ਵਿੱਚ ਰਗੜੇ ਜਾਇਓ ਕਿਤੇ ਤੁਸੀਂ। ਹੰਕਾਰ ਨੂੰ ਮਾਰ ਜ- ਜਲਦੀ ਪੈ ਜਾਂਦੀ ਆ। ਤੁਸੀਂ ਅੱਜ ਰੋਬ ਦਿਖਾਉਣੇ ਕਿ ਸਾਡੀ ਪੁਲਿਸ ਮੰਨਦੀ ਆ, ਜਿਹੜੀ ਪੁਲਿਸ ਮੰਨਦੀ ਆ, ਉਹ ਵੀ ਅਸੀਂ ਦੇਖਦੇ ਆ। ਤੇ ਇਸ ਕਰਕੇ ਜਿਹੜਾ ਇਹ ਵੀ ਮਾਮਲਾ ਹੈਗਾ, ਇਹ ਸਾਡੇ ਆਮ ਪਰਿਵਾਰ ਦੇ ਨਾਲ ਜੁੜਿਆ, ਸਾਡੇ ਨਾਲ ਜੁੜਿਆ ਹੋਇਆ। ਇਹਦੇ ਤਹਿਤ ਜਿਹੜਾ ਖੁਦ ਪੀਏ ਮੈਨੂੰ ਇਹ ਗੱਲਾਂ ਕਹਿ ਰਿਹਾ, ਜਿਹੜੀਆਂ ਮੈਂ ਗੱਲਾਂ ਤੁਹਾਨੂੰ ਦੱਸ ਰਿਹਾਗਾ, ਇਹਦੇ ਬਾਬਤ ਅਗਲੀ ਵੀਡੀਓ ਜਲਦੀ ਲੈ ਕੇ ਆ ਰਹੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।